ਪਹਿਲਾਂ ਵੀ ਆਪਣੀ ਮਾਰਕੀਟ ਦੇ ਵਿੱਚ ਏਸੀ ਦੀਆਂ ਪਾਈਪਾਂ ਤੇ ਅ, ਜਿਹੜਾ ਏਸੀ ਦਾ ਯੂਨਿਟ ਹੁੰਦਾ, ਚੋਰੀ ਕਰਕੇ ਲੈ ਗਏ ਸੀਗੇ। ਕੱਲ ਰਾਤ ਸੀਸੀਟੀਵੀ ਕੈਮਰੇ ਦੇ ਵਿੱਚ ਚੋਰ ਦਿਖਦਾ ਪਾਇਆ ਗਿਆ, ਜਿਹੜਾ ਸਾਡੀਆਂ ਚਾਕੂ ਜਾਂ ਪਲਾਸ ਦੇ ਨਾਲ ਤਾਰਾਂ ਬਿਜਲੀ ਦੀਆਂ ਦੁਕਾਨ ਦੇ ਬਾਹਰੋਂ ਵੱਢ ਕੇ ਲੈ ਗਿਆ ਵਾ।
ਕਿੰਨੀਆਂ ਕੁ ਦੁਕਾਨਾਂ ਤਾਰਾਂ ਕੱਟੀਆਂ ਗਈਆਂ?
ਚਾਰ ਪੰਜ ਦੁਕਾਨਾਂ ਦੀਆਂ ਤਾਰਾਂ ਲਾ ਕੇ ਲੈ ਗਏ ਆ ਜੀ, ਜਿਹੜੀਆਂ ਬਾਹਰ ਲਟਕਦੀਆਂ ਪਈਆਂ ਸੀ, ਜਾਂਦੀਆਂ ਪਈਆਂ ਸੀਗੀਆਂ।
ਮਾਰਕੀਟ 'ਚ ਕੋਈ ਸਿਕਿਉਰਿਟੀ ਗਾਰਡ ਕੋਈ?
ਮਾਰਕੀਟ ਦੇ ਵਿੱਚ ਚੌਂਕੀਦਾਰ ਹੈਗਾ ਹੀ, ਰਾਤ ਨੂੰ ਅੱਠ ਵਜੇ ਤੋਂ ਲੈ ਕੇ ਸਵੇਰ ਦੇ ਪੰਜ ਵਜੇ ਤੱਕ ਹੁੰਦਾ। ਪਰ ਜਿਹੜੀ ਚੋਰੀ ਹੋਈ ਆ, ਉਹ ਚਾਨਣ ਦੇ ਵਿੱਚ ਹੋਈ ਆ, ਦਿਨ ਚੜਿਆ ਹੋਇਆ ਵਾ। ਥੋੜੇ ਦਿਨ ਪਹਿਲਾਂ ਸਾਡੀ ਮਾਰਕੀਟ 'ਚ ਸ਼ਾਮੀ ਚਾਰ ਪੰਜ ਵਜੇ ਮੋਟਰਸਾਈਕਲ ਦੁਕਾਨ ਦੇ ਬਾਹਰੋਂ ਚੋਰੀ ਹੋਇਆ। ਅਸੀਂ ਉਹਦੀ ਵੀ ਰਿਪੋਰਟ ਕੀਤੀ, ਫੇਸਬੁੱਕ ਵਗੈਰਾ ਤੇ ਸਾਰਿਆਂ ਤੇ ਪਾਇਆ, ਪਰ ਕੋਈ ਕਾਰਵਾਈ ਨਹੀਂ ਹੋਈ।
ਕੀ ਮੰਗ ਕਰਦੇ ਹੋ?
ਇੱਕ ਤਾਂ ਸਾਡੀ ਮਾਰਕੀਟ ਦੇ ਮੂਹਰੇ ਬੈਰੀਕੇਡ ਲਾਇਆ ਪਿਆ ਪ੍ਰਸ਼ਾਸਨ ਨੇ, ਜਿਹਦੇ ਕਰਕੇ ਕੋਈ ਐਂਬੂਲੈਂਸ ਜਾਂ ਕੋਈ ਫਾਇਰ ਬ੍ਰਿਗੇਡ ਦੀ ਗੱਡੀ ਨਹੀਂ ਆ ਸਕਦੀ। ਥੋੜ੍ਹੇ ਦਿਨ ਪਹਿਲਾਂ ਸ਼ਾਰਟ ਸਰਕਟ ਹੋਇਆ, ਅਸੀਂ ਬੜੇ ਪਜ਼ਲ ਸੀ, ਆਪੇ ਕਾਰਵਾਈ ਕੀਤੀ। ਦੂਜੀ ਗੱਲ, ਉਹ ਬੈਰੀਕੇਡ ਹਟਾਇਆ ਜਾਵੇ। ਸਾਡੀ ਮਾਰਕੀਟ ਦੇ ਵਿੱਚ ਪੀਸੀਆਰ ਵਾਲਿਆਂ ਦਾ ਗੇੜਾ ਹੋਵੇ, ਰਾਤ ਨੂੰ ਗੇੜਾ ਹੋਵੇ, ਐਂ ਤਾਂ ਸਾਡੇ ਮਤਲਬ ਦੁਕਾਨਾਂ ਦੇ ਤਾਲੇ ਵੀ ਟੁੱਟ ਸਕਦੇ ਆ। ਪ੍ਰਸ਼ਾਸਨ ਇਸ ਗੱਲੋਂ ਬੇਖੌਫ ਹੈ ਤੇ ਪ੍ਰਸ਼ਾਸਨ ਨੂੰ ਚਾਹੀਦਾ ਕਿ ਇੱਥੇ ਪੁਲਿਸ ਵਾਲਿਆਂ ਦੀ ਮਤਲਬ ਡਿਊਟੀ ਲਾਈ ਜਾਵੇ, ਜਿਹੜੇ ਉਹ ਗੇੜੇ ਕੱਢਣ ਇੱਥੇ ਆ। ਪਹਿਲਾਂ ਵੀ ਆਪਣੀ ਮਾਰਕੀਟ ਦੇ ਵਿੱਚ ਏਸੀ ਦੀਆਂ ਪਾਈਪਾਂ ਤੇ ਅ, ਜਿਹੜਾ ਏਸੀ ਦਾ ਯੂਨਿਟ ਹੁੰਦਾ, ਚੋਰੀ ਕਰਕੇ ਲੈ ਗਏ ਸੀਗੇ। ਕੱਲ ਰਾਤ ਸੀਸੀਟੀਵੀ ਕੈਮਰੇ ਦੇ ਵਿੱਚ ਚੋਰ ਦਿਖਦਾ ਪਾਇਆ ਗਿਆ, ਜਿਹੜਾ ਸਾਡੀਆਂ ਚਾਕੂ ਜਾਂ ਪਲਾਸ ਦੇ ਨਾਲ ਤਾਰਾਂ ਬਿਜਲੀ ਦੀਆਂ ਦੁਕਾਨ ਦੇ ਬਾਹਰੋਂ ਵੱਢ ਕੇ ਲੈ ਗਿਆ ਵਾ।
ਕਿੰਨੀਆਂ ਕੁ ਦੁਕਾਨਾਂ ਤਾਰਾਂ ਕੱਟੀਆਂ ਗਈਆਂ?
ਚਾਰ ਪੰਜ ਦੁਕਾਨਾਂ ਦੀਆਂ ਤਾਰਾਂ ਲਾ ਕੇ ਲੈ ਗਏ ਆ ਜੀ, ਜਿਹੜੀਆਂ ਬਾਹਰ ਲਟਕਦੀਆਂ ਪਈਆਂ ਸੀ, ਜਾਂਦੀਆਂ ਪਈਆਂ ਸੀਗੀਆਂ।
ਮਾਰਕੀਟ 'ਚ ਕੋਈ ਸਿਕਿਉਰਿਟੀ ਗਾਰਡ ਕੋਈ?
ਮਾਰਕੀਟ ਦੇ ਵਿੱਚ ਚੌਂਕੀਦਾਰ ਹੈਗਾ ਹੀ, ਰਾਤ ਨੂੰ ਅੱਠ ਵਜੇ ਤੋਂ ਲੈ ਕੇ ਸਵੇਰ ਦੇ ਪੰਜ ਵਜੇ ਤੱਕ ਹੁੰਦਾ। ਪਰ ਜਿਹੜੀ ਚੋਰੀ ਹੋਈ ਆ, ਉਹ ਚਾਨਣ ਦੇ ਵਿੱਚ ਹੋਈ ਆ, ਦਿਨ ਚੜਿਆ ਹੋਇਆ ਵਾ। ਥੋੜੇ ਦਿਨ ਪਹਿਲਾਂ ਸਾਡੀ ਮਾਰਕੀਟ 'ਚ ਸ਼ਾਮੀ ਚਾਰ ਪੰਜ ਵਜੇ ਮੋਟਰਸਾਈਕਲ ਦੁਕਾਨ ਦੇ ਬਾਹਰੋਂ ਚੋਰੀ ਹੋਇਆ। ਅਸੀਂ ਉਹਦੀ ਵੀ ਰਿਪੋਰਟ ਕੀਤੀ, ਫੇਸਬੁੱਕ ਵਗੈਰਾ ਤੇ ਸਾਰਿਆਂ ਤੇ ਪਾਇਆ, ਪਰ ਕੋਈ ਕਾਰਵਾਈ ਨਹੀਂ ਹੋਈ।
ਕੀ ਮੰਗ ਕਰਦੇ ਹੋ?
ਇੱਕ ਤਾਂ ਸਾਡੀ ਮਾਰਕੀਟ ਦੇ ਮੂਹਰੇ ਬੈਰੀਕੇਡ ਲਾਇਆ ਪਿਆ ਪ੍ਰਸ਼ਾਸਨ ਨੇ, ਜਿਹਦੇ ਕਰਕੇ ਕੋਈ ਐਂਬੂਲੈਂਸ ਜਾਂ ਕੋਈ ਫਾਇਰ ਬ੍ਰਿਗੇਡ ਦੀ ਗੱਡੀ ਨਹੀਂ ਆ ਸਕਦੀ। ਥੋੜ੍ਹੇ ਦਿਨ ਪਹਿਲਾਂ ਸ਼ਾਰਟ ਸਰਕਟ ਹੋਇਆ, ਅਸੀਂ ਬੜੇ ਪਜ਼ਲ ਸੀ, ਆਪੇ ਕਾਰਵਾਈ ਕੀਤੀ। ਦੂਜੀ ਗੱਲ, ਉਹ ਬੈਰੀਕੇਡ ਹਟਾਇਆ ਜਾਵੇ। ਸਾਡੀ ਮਾਰਕੀਟ ਦੇ ਵਿੱਚ ਪੀਸੀਆਰ ਵਾਲਿਆਂ ਦਾ ਗੇੜਾ ਹੋਵੇ, ਰਾਤ ਨੂੰ ਗੇੜਾ ਹੋਵੇ, ਐਂ ਤਾਂ ਸਾਡੇ ਮਤਲਬ ਦੁਕਾਨਾਂ ਦੇ ਤਾਲੇ ਵੀ ਟੁੱਟ ਸਕਦੇ ਆ। ਪ੍ਰਸ਼ਾਸਨ ਇਸ ਗੱਲੋਂ ਬੇਖੌਫ ਹੈ ਤੇ ਪ੍ਰਸ਼ਾਸਨ ਨੂੰ ਚਾਹੀਦਾ ਕਿ ਇੱਥੇ ਪੁਲਿਸ ਵਾਲਿਆਂ ਦੀ ਮਤਲਬ ਡਿਊਟੀ ਲਾਈ ਜਾਵੇ, ਜਿਹੜੇ ਉਹ ਗੇੜੇ ਕੱਢਣ ਇੱਥੇ ਆ ਕੇ।